ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਆਈ ਸੀ ਆਪਣੀ ਡਿਊਟੀ ਦੇਣ ਮੱਝਾਂ ਕੰਨੀ। ਦੇਖੋ, ਇਹ ਡਿਊਟੀ ਬੜੀ ਪਵਿੱਤਰ ਡਿਊਟੀ ਹੈ ਜੀ ਇਹ। ਨਾਲੇ ਤਾਂ ਪੁੰਨ, ਨਾਲੇ ਫਲੀਆਂ। ਪੁੰਨ ਫਲੀਆਂ ਇੱਦਾਂ ਹੈ, ਇੱਕ ਤਾਂ ਆਪਾਂ ਜਮਾਂ ਹੀ ਨੈਚੁਰਲ ਦੁੱਧ ਪੀਂਦੇ ਹਾਂ, ਨੰਬਰ 2 ਤੇ ਗਊ ਦੇ ਜਾਇਆਂ ਦੀ ਸੇਵਾ, ਠੀਕ ਹੈ ਜੀ। ਬਈ ਮੈਂ ਇੱਦਾਂ ਦੇ ਕੰਮਾਂ ਨੂੰ ਪਹਿਲ ਦਿੰਦੀ ਹਾਂ, ਕਿਉਂਕਿ ਮੈਨੂੰ ਵਧੀਆ ਲੱਗਦਾ ਹੱਥੀਂ ਕੰਮ ਕਰਨਾ। ਮੈਂ ਕਦੇ ਕੰਮਾਂ ਤੋਂ ਨਹੀਂ ਘਰਦਿਆਂ ਤੋਂ ਚੱਲਦੀ। ਮੈਂ ਭੈਣਾਂ ਨੂੰ ਵੀ ਕਹਿੰਦੀ ਹੁੰਦੀ ਹਾਂ, ਨਵੀਂ ਪੀੜ੍ਹੀ ਨੂੰ ਵੀ ਕਹਿੰਦੀ ਹਾਂ, ਕੁੜੀਆਂ ਕੱਤਰੀਆਂ ਨੂੰ ਵੀ ਪੁੱਤਰ ਜੀ, ਇਹਨਾਂ ਕੰਮਾਂ 'ਚ ਥੋੜ੍ਹਾ ਜਿਹਾ ਰੁਝਾਨ ਪਾਓ। ਜੇ ਤੁਸੀਂ ਘਰੇਲੂ ਹਾਊਸ ਵਾਈਫ ਹੈ, ਮੇਰੇ ਕਹਿਣ ਦਾ ਮਤਲਬ, ਜੇ ਤੁਸੀਂ ਨੌਕਰੀ ਚਾਕਰੀ ਕਰਦੀਆਂ ਉਹ ਵੱਖਰੀ ਗੱਲ ਹੈ, ਪਰ ਜੇ ਤੁਸੀਂ ਘਰੇਲੂ ਕੰਮ ਕਰਨ ਵਾਲੀਆਂ ਕੁੜੀਆਂ ਕੱਤਰੀਆਂ ਸਾਡੇ ਵਾਂਗੂ, ਬਈ ਇਹਨਾਂ ਕੰਮਾਂ 'ਚ ਰੁਝਾਨ ਰੱਖਿਆ ਕਰੋ। ਅਸੀਂ ਕਈ ਵਾਰ ਕੀ ਕਰਦੇ ਹਾਂ, ਅਸੀਂ ਕਹਿੰਦੇ ਹਾਂ ਜੋ ਕੰਮ ਕਰੂ ਘਰ ਦਾ ਹੈਲਪਰ ਹੀ ਕਰੂ, ਜੋ ਕੰਮ ਕਰੂ ਪਸ਼ੂਆਂ ਪਸ਼ੂਆਂ ਦਾ ਆਦਮੀ ਹੀ ਕਰਨਗੇ। ਨਹੀਂ, ਜਿਹਨੇ ਦੇਖਿਆ ਉਹਨੇ ਪਸ਼ੂਆਂ ਦਾ ਕੰਮ ਕਰ ਲਿਆ, ਕੋਈ ਮਿਹਣਾ ਨਹੀਂ ਜੀ, ਸਰਦਾਰੀ ਹੈ ਇਹ ਆਪਣੀ, ਠੀਕ ਹੈ ਜੀ। ਇਹ ਕੰਮ ਤੋਂ ਕਦੇ ਨਹੀਂ ਚੱਲਣਾ ਧੀਆਂ ਭੈਣਾਂ ਨੇ। ਮੈਨੂੰ ਇਹ ਕੰਮ ਵਧੀਆ ਲੱਗਦੇ ਆ। ਇਹ ਕੋਈ ਸਹੁਰੇ ਆ ਕੇ ਨਹੀਂ ਮੈਂ ਕਰਨ ਲੱਗੀ, ਮੈਂ ਪੇਕੇ ਘਰ ਵੀ ਇੱਦਾਂ ਹਰੇਕ ਕੰਮ ਨੂੰ ਨੱਠ ਕੇ ਹੱਥ ਪਾਈਦਾ ਤੇ ਕਦੇ ਕੰਮ ਪਿੱਛੇ ਨਹੀਂ ਮਾਂ ਤੋਂ ਗਾਲਾਂ ਖਾਧੀਆਂ ਭੁੱਲ ਕੇ ਵੀ। ਬਈ ਸੋਈ ਗੱਲਾਂ। ਮੈਂ ਕਿਹਾ ਚਲੋ ਚੱਕ ਕੇ ਫੇਰ ਜਾ ਕੇ ਉੱਧਰ ਕਰਦੀ ਹਾਂ ਘਰ ਦੇ ਕੰਮ। ਪੋਚੇ ਪਾਚੇ ਲਾਇਆ ਹੀ, ਸਾਰਾ ਨਿਬੇੜਿਆ ਹੀ। ਹੁਣ ਮੈਂ ਕਿਹਾ ਪਸ਼ੂਆਂ ਦਾ ਨਿਬੇੜਦਾ, ਦੋ ਤਿੰਨ ਤਸਲੇ ਹੁੰਦੇ ਨੇ। ਮੈਨੂੰ ਕਿਸੇ ਨੇ ਕਿਹਾ, ਕਹਿੰਦੇ ਤੁਸੀਂ ਹੈਲਪਰ ਰੱਖ ਲਓ। ਮੈਂ ਕਿਹਾ ਤਿੰਨ ਤਸਲੇ ਆ, ਆਹ ਤਿੰਨ ਚਾਰ ਡਿੰਗਾਂ ਮੇਰੀਆਂ, ਆਹ ਮੂਹਰੇ ਢੇਰ ਹੈ, ਠੀਕ ਹੈ, ਇੰਨੇ ਪੈਰ ਛੱਡ ਕੇ ਨਹੀਂ ਜੀ ਸਰਦਾ। ਮੈਂ ਕਦੇ ਵੀ ਨਹੀਂ ਛੱਡੇ, ਮੈਂ ਨਹੀਂ ਪੈਰ ਛੱਡੇ। ਇਹ ਤਾਂ ਇਹਨਾਂ ਗੱਲਾਂ ਤੋਂ ਲੋਕ ਜਲ ਜੁਲ ਜਾਂਦੇ ਨੇ ਵੀ ਹਾਏ ਫਲਾਣੇ ਦੀ ਧੀ ਭੈਣ ਕਿੰਨਾ ਕੰਮ ਕਰਦੀ ਹੈ। ਆਪਾਂ ਪੈਰ ਛੱਡਣੇ ਵਾਲਿਆਂ ਚੋਂ ਨਹੀਂ ਹੈਗੇ। ਦੇਖ, ਜੱਟਾਂ ਦੀਆਂ ਧੀਆਂ, ਸਾਰੇ ਕੰਮ ਕਰਨੇ ਪੈਂਦੇ ਨੇ। ਨਾਲੇ ਆਏਂ ਆ, ਜਦ ਪੇਕੇ ਘਰ ਕਰੇ ਆ ਇਹ ਸਾਰੇ ਕੰਮ, ਸਹੁਰੇ ਘਰ ਆ ਕੇ ਆਪਾਂ ਊਈਂ ਪਖੰਡ ਜੇ ਕਰੀਏ, ਨਹੀਂ ਮੈਂ ਤਾਂ ਇਹ ਕੰਮ ਕਦੇ ਕਰਿਆ ਨਹੀਂ, ਮੈਨੂੰ ਨਹੀਂ ਇਹ ਕੰਮ ਚੰਗੇ ਲੱਗਦੇ। ਠੀਕ ਹੈ ਜੀ, ਕੰਮ ਤਾਂ ਇਨਸਾਨ ਦਾ ਕਰਮ ਹੈ, ਜੇ ਕੋਈ ਸਮਝੇ।
ਨਾਲੇ ਹੁਣ ਕਾਹਦਾ ਕੰਮ ਹੈ ਤਾਂ, ਅੱਗੇ ਹੁੰਦਾ ਤਾਂ ਬਹੁਤ ਦੂਰ ਗੋਹਾ ਸਿੱਟਣ ਜਾਣਾ ਹੈ ਨਾ, ਜਿਹੜੇ ਆਪਣੇ ਹੈਲਪਰ ਰੱਖੇ ਹੁੰਦੇ ਤੇ ਉਹਨਾਂ ਨੇ ਬਹੁਤ ਦੂਰ ਗੋਹਾ ਸਿੱਟਣ ਜਾਣਾ। ਹੁਣ ਤਾਂ ਆਪਣੇ ਕੋਲ ਢੇਰ ਹੁੰਦੇ ਨੇ, ਬਹੁਤ ਘੱਟ ਲੋਕ ਆ ਜਿਨ੍ਹਾਂ ਦੇ ਢੇਰ ਬਹੁਤ ਦੂਰ ਹੈ ਬਈ। ਸੋਹੀ ਗੱਲਾਂ ਆ, ਪਤਾ ਹੀ ਹੈ ਤੁਹਾਨੂੰ। ਆਹ ਦੇਖੋ, ਇਹ ਆਹ ਲਓ, ਆਹ ਢੇਰ ਹੈ, ਇਹ ਦੋ ਡਿੰਗਾ। ਜੇ ਦੋ ਡਿੰਗਾਂ ਪਿੱਛੇ ਅਸੀਂ ਹੈਲਪਰ ਰੱਖੀਏ, ਠੀਕ ਨਹੀਂ। ਆ ਮੇਰੀ ਬਾਗਬਾਨੀ ਹੈ ਜੀ, ਮੇਰੇ ਸੇਬ ਨੂੰ ਵੀ ਫਲ ਆ ਗਿਆ। ਉਹ ਮੇਰਾ ਬੈਠਣ ਵਾਲਾ ਸਟੈਂਡ ਬਣਾਇਆ ਹੋਇਆ ਜੀ। ਆਹ ਜਿਹੜਾ ਪਪੀਤਾ ਹੁਣ ਆਪਾਂ ਨੇ ਦੇਤਾ ਇਹ ਚਿੜੀਆਂ ਨੂੰ। ਚਿੜੀਆਂ ਰੋਜ਼ ਆਉਂਦੀਆਂ ਨੇ, ਇਹਦੇ 'ਤੇ ਬਹਿ ਕੇ ਨਾਲੇ ਗਾਹ ਪਾਉਂਦੀਆਂ ਨੇ, ਨਾਲੇ ਪਪੀਤੇ ਖਾਂਦੀਆਂ ਨੇ। ਉਹਨਾਂ ਦੇ ਭਾਗਾਂ ਦਾ ਦੂਏ ਤੀਏ, ਦੂਏ ਤੀਏ ਇੱਕ ਅੱਧਾ ਪਪੀਤਾ ਪੱਕਿਆ ਰਹਿੰਦਾ। ਫਿਰ ਉਹਨਾਂ ਨੇ ਆਪਣਾ ਖਾਣਾ ਹੈ, ਨਾਲੇ ਪੂਰਾ ਬੂਟੇ 'ਤੇ ਬਹਿ ਕੇ ਇੰਜੋਏ ਕਰਨਾ ਜੀ। ਇਹ ਵੀ ਪੁੰਨ ਹੈ, ਨਾਲੇ ਫਲੀਆਂ ਹੈ। ਇਹ ਸਿਰਫ ਪਪੀਤਾ ਜਿਹੜਾ ਹੈਗਾ ਚਿੜੀਆਂ ਨੂੰ ਸੰਭਾਲਤਾ। ਸਰਦਾਰ ਜੀ ਇੱਕ ਦਿਨ ਕਹਿਣ, ਕਹਿੰਦੇ, "ਉਹ ਪਪੀਤੇ ਪੱਕੇ ਹੋਏ ਆ, ਲਿਆ ਮੈਂ ਪੌੜੀ ਲਾ ਕੇ ਤੋੜ ਲਵਾਂ।" ਬਿਲਕੁਲ ਨਹੀਂ ਤੋੜਨੇ, ਪੱਕੇ ਆ ਤਾਂ ਪੱਕੇ ਰਹਿਣ, ਵੀ ਚਿੜੀਆਂ ਰੋਜ਼ ਖਾਂਦੀਆਂ ਨੇ, ਮੈਨੂੰ ਪਤਾ ਹੈ ਵੀ ਦੋ ਕੁ ਦਿਨ 'ਚ ਉਹ ਪਪੀਤਾ ਇੱਕ ਖਤਮ ਕਰ ਦਿੰਦੀਆਂ ਨੇ। ਠੀਕ ਹੈ ਜੀ, ਵੀ ਸੋਈ ਗੱਲਾਂ ਹੈ, ਇਹੋ ਜਿਹੇ ਪੁੰਨ ਦਾਨ ਕਰਦੇ ਰਿਹਾ ਕਰੋ। ਬਾਕੀ ਆਪਾਂ ਕੌਣ ਆ ਪੁੰਨ ਦਾਨ ਕਰਨੇ ਵਾਲੇ? ਪਰਮਾਤਮਾ ਸਾਨੂੰ ਥੋੜ੍ਹਾ ਥੋੜ੍ਹਾ ਬਹੁਤਾ ਇੰਨੇ ਜੋਗਾ ਰੱਖਦਾ, ਆਪਾਂ ਤਾਂ ਇਹੋ ਜਿਹੇ ਕੰਮ ਕਰਦੇ ਹਾਂ, ਠੀਕ ਹੈ। ਮੈਂ ਹੁਣ ਸਿਰ ਲਿਆ ਢੱਕ, ਸਿਰ ਢੱਕ ਕੇ ਮਾੜਾ ਮਾੜਾ ਮਾਰ ਦੇਣਾ ਝਾੜੂ ਇਹਨਾਂ ਥੱਲੇ। ਮੈਂ ਬਹੁਤ ਘਰਾਂ 'ਚ ਲੜਾਈ ਹੁੰਦੀ ਦੇਖੀ ਹੈ ਨਾ ਕੰਮਾਂ ਕਾਰਾਂ ਤੋਂ। ਬੀਬੀਆਂ ਭੈਣਾਂ ਕਹਿ ਦਿੰਦੀਆਂ, "ਸਾਤੇ ਨਹੀਂ ਇਹੋ ਜਿਹੇ ਕੰਮ ਹੁੰਦੇ।" ਹੈਂ, ਦੇਖੋ ਭਾਈ, ਦੁੱਧ ਪੀਣਾ ਹੀ ਸੌਖਾ ਹੈ, ਦੁੱਧ ਪੀਣਾ ਹੀ ਸੌਖਾ, ਕੰਮ ਕਰਨਾ ਔਖਾ ਲੱਗਦਾ ਹੈ। ਇਹ ਪਖੰਡ ਪਖੰਡ ਜੇ ਨਾ ਕਰਿਆ ਕਰੋ, ਸਿੱਧੀਆਂ ਹੋ ਕੇ ਜੇ ਦੋ ਤਿੰਨ ਪਸ਼ੂ ਆ ਉਹਨਾਂ ਦਾ ਕੰਮ ਕਰ ਲਿਆ ਕਰੋ, ਹੈਂ। ਇਹੋ ਜਿਹਾ ਹਰਦਮ ਵੀਰਾਂ 'ਤੇ ਸਿੱਟ ਕੇ ਨਾ ਰੱਖਿਆ ਕਰੋ ਕੰਮਾਂ ਨੂੰ। ਆਦਮੀਆਂ ਦੇ ਬਾਹਰਲੇ ਵੀ ਬਹੁਤ ਕੰਮ ਹੁੰਦੇ ਨੇ ਤੇ ਜੀ ਲੱਗਦਾ ਇਹਨਾਂ ਕੰਮਾਂ 'ਚ। ਹਟ ਪੁੱਤ ਇੱਧਰ, ਚਲੋ ਇੱਧਰ, ਚੱਲ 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 ਚੱਲ। ਹੁਣ ਮੈਂ ਇਸ ਕੁ ਟਾਈਮ ਆਉਂਦੀ ਹੁੰਦੀ ਹਾਂ ਇਹਨਾਂ ਦਾ ਦਾਣਾ ਫੱਕਾ ਪਾਉਣ ਇਹਨਾਂ ਨੂੰ, ਕਿਉਂਕਿ ਫਿਰ ਹੁਣ ਧੁੱਪ ਚੜ੍ਹ ਆਈ, ਹੁਣ ਪੱਲੀਆਂ ਚੱਕ ਦੇਣੀਆਂ, ਖੁੱਲ੍ਹੀ ਥਾਈਂ ਧੁੱਪ ਆ ਜਾਣੀ ਹੈ। ਸਾਰੀ ਦਿਹਾੜੀ ਇਹ ਨਾਲੇ ਅੰਦਰ ਖੜ੍ਹੀਆਂ, ਨਾਲੇ ਧੁੱਪ 'ਚ। ਪਹਿਲਾਂ ਅਸੀਂ ਆਹ ਰੱਖਿਆ ਹੋਇਆ ਤਾਂ ਓਪਨਲੀ ਵਿਹੜਾ ਸੀਗਾ ਆਹ, ਤੇ ਕਹਿਣ ਦਾ ਮਤਲਬ ਬਗੈਰ ਛੱਤ ਤੋਂ ਸੀਗਾ। ਫਿਰ ਇੱਥੇ ਮੀਂਹ ਨਾਲ ਬਹੁਤ ਉਹ ਹੋ ਜਾਂਦਾ ਸੀਗਾ ਬਈ ਹੁਣ ਭਾਵੇਂ ਮੀਂਹ 'ਚ ਵੀ ਖੜ੍ਹੀਆਂ ਰਹਿਣ, ਨਾਲੇ ਹਵਾ ਹੈ, ਨਾਲੇ ਧੁੱਪ ਹੈ, ਨਾਲੇ ਛੱਤ ਹੈ।
ਪਸ਼ੂ ਉਨੇ ਕੁ ਰੱਖ ਲਓ ਜਿੰਨਾ ਕੁ ਤੁਹਾਡਾ ਕਹਿੰਦੇ ਹੁੰਦੇ ਨੇ ਸਿਸਟਮ ਹੈ ਘਰ ਦਾ, ਪਰਿਵਾਰ ਦਾ। ਬਈ ਮੈਂ ਇਹ ਨਹੀਂ ਕਹਿੰਦੀ ਬਈ ਤੁਸੀਂ ਜੇ ਕਰੋ ਉਹ ਕਰੋ, ਹਰੇਕ ਘਰ ਦਾ ਆਪਣਾ ਆਪਣਾ ਸਿਸਟਮ ਹੁੰਦਾ ਬਈ ਜਿੱਥੇ ਚਲੋ 10-15 ਪਸ਼ੂ ਹੁੰਦੇ ਆ। ਹੁਣ ਅੱਜ ਕੱਲ੍ਹ ਵੈਸੇ ਤਾਂ ਭੈਣਾਂ ਨੇ ਵੀ ਇਹ ਕੰਮ ਬਹੁਤ ਤੋਰੇ ਹੋਏ, ਹਟ ਬਟੂ, ਅਤੇ ਭੈਣਾਂ ਨੇ ਵੀ ਦੁੱਧ ਦੇ ਕੰਮ ਬਹੁਤ ਤੋਰੇ ਹੋਏ ਆ, ਪਰ ਉਨਾ ਕੁ ਕਰ ਲਓ ਜਿੰਨਾ ਕੁ ਤੁਸੀਂ ਸਾਂਭ ਸਕਦੇ ਹੋ ਕੰਮ। ਕੋਈ ਜ਼ਰੂਰੀ ਨਹੀਂ ਵੀ ਆਪਣੇ ਘਰ 'ਚ ਕਲੇਸ਼ ਪਵੇ, ਆਪਾਂ ਪਸ਼ੂ ਰੱਖ ਲਈਏ 15। ਜਿੰਨੇ ਕੁ ਵੀ ਰੱਖੇ ਹੋਏ ਆ ਉਹਨਾਂ ਨੂੰ ਹੱਥੀਂ ਸਾਂਭੋ, ਠੀਕ ਆ ਜੀ। ਇਕੱਲਾ ਹੈਲਪਰਾਂ ਦੇ ਸਿਰਾਂ 'ਤੇ ਨਹੀਂ ਸੀ ਛੱਡ ਕੇ ਸਰਦਾ। ਹੁਣ ਅਜੇ ਮੇਰਾ ਕੰਮ ਹੈਗਾ ਥੋੜ੍ਹਾ ਬਲੋਗਿੰਗ ਦਾ, ਅਤੇ ਬਾਕੀ ਦੇਖਦੇ ਹਾਂ ਆਉਣੇ ਵਾਲਾ ਸਮਾਂ ਕੀ ਕਹਿੰਦਾ। ਹਟ ਪੁੱਤ, ਇੱਧਰ ਹੋ, ਛੰਨੇ ਲਾਗ ਹੋ ਜਾ। ਤੇ ਸਾਡਾ ਛੰਨੋ ਕਦੇ ਕਦੇ ਅੜਵਾਈਆਂ ਕਰ ਜਾਂਦਾ। ਇੱਧਰ ਹੋ ਪੁੱਤ, ਚੱਲ ਉੱਧਰ, ਚਲੋ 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 ਚਲੋ। ਸੋਟੀ ਮਾਰਨ ਨੂੰ ਕਿਹੜਾ ਜੀ ਕਰਦਾ ਇਹਨਾਂ ਦੇ ਠੰਡ 'ਚ, ਹੈਂ? ਇਹਨਾਂ ਨੇ ਕਿਹੜਾ ਵਿਚਾਰੀਆਂ ਨੇ ਕੁਛ ਕਹਿਣਾ। ਵੈਸੇ ਆਹ ਮੇਰੇ ਤੋਂ ਝਿੜਕਾਂ ਬਹੁਤ ਖਾਂਦੀ ਆ। ਜਿਹੜੀਆਂ ਕੱਟੀਆਂ ਬੱਛੀਆਂ ਕੱਟੀਆਂ ਹੁੰਦੀਆਂ, ਕੱਟੀਆਂ ਬਹੁਤ ਖਰਾਬ ਹੁੰਦੀਆਂ ਨੇ, ਬੱਛੀਆਂ ਸਾਊ ਹੁੰਦੀਆਂ। ਇਹ ਸਹੀ ਗੱਲਾਂ, ਇਹ ਕੰਮ ਆਪੇ ਕਰਿਆ ਕਰੋ। ਦੇਖੋ ਜੀ ਮੇਰੀ ਬਾਗਬਾਨੀ, ਇੱਕ ਤੁਹਾਨੂੰ ਹੁਣ ਦਿਖਾਉਂਦੀ ਹਾਂ ਮੈਂ ਜਿਹੜੇ ਪਪੀਤੇ ਐਤਕੀ ਲਾਏ ਆ, ਸ਼ਾਇਦ ਦਿਖਾਏ ਵੀ ਆ ਤੁਹਾਨੂੰ। ਇਹ ਤਾਂ ਹੈਗੀ ਆ ਨੋਰਮਲ ਕੁਆਲਿਟੀ, ਜਿਹੜੀ ਅੱਗੇ ਦੀ ਆਹ ਦੇਖੋ ਹਾਈਬ੍ਰਿਡ ਕੁਆਲਿਟੀ। ਅਤੇ ਜ਼ਰੂਰ ਇਹੋ ਜਿਹੇ ਫਰੂਟ ਲਾ ਕੇ ਰੱਖਿਆ ਕਰੋ। ਮੈਂ ਵਾਰ-ਵਾਰ ਮੈਂ ਤੁਹਾਨੂੰ ਨਾ ਵੀਡੀਓ ਇੱਦਾਂ ਦੀਆਂ ਹੀ ਪਾਉਂਦੀ ਹੁੰਦੀ ਹਾਂ, ਇੱਦਾਂ ਦੀਆਂ ਹੀ ਪਾਉਂਦੀ ਵੀਡੀਓ ਰਹੂੰਗੀ ਮੈਂ। ਮੈਨੂੰ ਐਂ ਹੁੰਦਾ ਵੀ ਜੇ ਆਪਾਂ ਬਲੋਗਿੰਗ ਕਰਦੇ ਹਾਂ ਨਾ, ਕੋਈ ਕੁਛ ਸਿੱਖੇ, ਭੈਣਾਂ ਮੈਨੂੰ ਦੇਖ ਕੇ ਰੀਸ ਕਰਨ, ਕਿਉਂਕਿ ਵਧੀਆ ਗੱਲਾਂ ਹੀ ਦੱਸੀ ਦੀਆਂ, ਠੀਕ ਹੈ ਜੀ। ਹੁਣ ਆਹ ਪਪੀਤਾ, ਇਹ ਪਲੇਟ 'ਚ ਨਹੀਂ ਚੀਰਿਆ ਜਾਣਾ, ਇਹ ਥਾਲ 'ਚ ਜਾਂ ਪਰਾਤ 'ਚ ਚੀਰਿਆ ਜਾਊ ਘੱਟੋ ਘੱਟ ਵੀ। ਸ਼ਾਇਦ ਉਹ 'ਚ ਛੋਟਾ ਲੱਗਦਾ ਹੋਵੇ, ਬਹੁਤ ਬੜਾ ਪਪੀਤਾ ਜੀ ਇਹ ਵੀ। ਸੋਈ ਗੱਲਾਂ, ਇਹੋ ਜਿਹੇ ਕੰਮ ਭੈਣਾਂ ਖੁਦ ਕਰਦੀਆਂ ਰਿਹਾ ਕਰੋ। ਇੱਕ ਪਪੀਤਾ ਲਾਇਆ ਹੋਇਆ ਇਹੋ ਜਿਹਾ ਹਾਈਬ੍ਰਿਡ ਇੱਕ ਪਪੀਤਾ ਲਾਇਆ ਹੋਇਆ, ਸਾਰੇ ਘਰ ਤੋਂ ਟੱਬਰ ਤੋਂ ਮੁੱਕਦਾ ਨਹੀਂ ਹੈਗਾ, ਠੀਕ ਹੈ। ਬਈ ਮੈਂ ਤਾਂ ਇੱਦਾਂ ਦੀਆਂ ਹੀ ਗੱਲਾਂ ਦਿਖਾਉਂਦੀ ਹਾਂ, ਇੱਦਾਂ ਦੀਆਂ ਦਿਖਾਉਂਦੀ ਰਹੂੰਗੀ। ਬਈ ਸਾਡੇ ਸੇਬ ਨੂੰ ਐਤਕੀ ਆ ਗਿਆ ਫਲ, ਬਾਕੀ ਦੇਖਦੇ ਹਾਂ ਮਹਾਰਾਜ ਦੀ ਕਿਰਪਾ ਨਾਲ ਜੇ ਸਿਰੇ ਚੜ੍ਹੇ, ਪੂਰ ਚੜ੍ਹੇ, ਹੈ ਨਾ। ਬੀਬੀਆਂ ਕਹਿੰਦੀਆਂ ਹੁੰਦੀਆਂ ਜੇ ਪੂਰ ਚੜ੍ਹੇ, ਜੇ ਝੜ ਝੁੜ ਗਿਆ ਤਾਂ ਕਹਿ ਨਹੀਂ ਸਕਦੇ। ਬਈ ਆਹ ਦੇਖੋ ਪਪੀਤਾ ਕਿੰਨਾ ਸੰਘਣਾ ਜਿਹੜਾ ਚਿੜੀਆਂ ਨੇ ਸੰਭਾਲਿਆ ਹੋਇਆ, ਠੀਕ ਹੈ। ਇਹ ਨੇ ਪੁੰਨ ਫਲੀਆਂ। ਹੁਣ ਐਡੇ ਪਪੀਤੇ ਨੂੰ ਕਿਹੜਾ ਉੱਪਰ ਜਾ ਕੇ ਤੋੜੇ, ਬਈ ਇਹ ਚਿੜੀਆਂ ਦੇ ਹਿੱਸੇ ਦੇ ਤਾ। ਸੋ ਇਹ ਗੱਲਾਂ ਜੀ, ਬਹੁਤ ਵਧੀਆ ਕਣਕਾਂ ਖੜ੍ਹੀਆਂ, ਮਹਾਰਾਜ ਸੁੱਖ ਰੱਖੇ, ਤੰਦਰੁਸਤੀ ਬਖਸ਼ੇ ਸੱਚੇ ਪਾਤਸ਼ਾਹ ਸਾਰੇ ਭੈਣਾਂ ਭਾਈਆਂ ਦੀ, ਹੱਸਦੀਆਂ ਵੱਸਦੀਆਂ ਰਹਿਣ ਮੇਰੀਆਂ ਭੈਣਾਂ।
ਵੀ ਸੋਈ ਗੱਲਾਂ ਆ ਸਾਡੀਆਂ ਹੁਣ ਲੱਗੀਆਂ ਹੋਈਆਂ ਸ਼ੀਲਾ ਆਉਣਾ ਹੀ ਖਾਣਾ ਖਾਣ, ਇਹਨਾਂ ਨੂੰ ਪਾਇਆ ਦਾਣਾ ਫੱਕਾ। ਤੇ ਹੁਣ ਮੈਂ ਪੱਲੀਆਂ ਚੱਕਦਾ। ਹਾਂ, ਸਾਨੂੰ ਪਹਿਲੀਆਂ ਵੀਡੀਓ 'ਚ ਜਿਹੜੀ ਮੈਂ ਪਸ਼ੂ ਵਾਲੀਆਂ ਵੀਡੀਓ ਪਾਉਂਦੀ ਹੁੰਦੀ ਸੀ ਪਹਿਲੀਆਂ, ਉਹਨਾਂ 'ਚ ਕਈਆਂ 'ਚ ਕਮੈਂਟ ਆਏ ਆ ਵੀ ਭੈਣ, ਕਿਉਂਕਿ ਹੇਠਲਾ ਜਾਲ ਦਿਖਦਾ ਘੱਟ ਹੈ, ਦੂਰੋਂ ਨਹੀਂ ਦਿਖਦਾ, ਠੀਕ ਹੈ, ਵੀ ਭੈਣ ਤੁਸੀਂ ਉੱਪਰ ਉੱਪਰ ਜਾਲ ਲਾਇਆ ਹੋਇਆ। ਉੱਪਰ ਤਾਂ ਜੀ ਆਹ ਬਾਂਸ ਦਾ ਕੱਟ ਕੇ ਟੈਂਪਰੇਰੀ ਜਿਹਾ ਲਾਇਆ ਹੋਇਆ ਆ, ਥੱਲੇ ਲੋਹੇ ਦਾ ਜਾਲ ਲਾਇਆ ਹੋਇਆ ਸਾਰੇ ਉਹ ਸਿਰੇ ਤੱਕ, ਉਹ ਪਰਾਂ ਤੱਕ, ਤੇ ਉਹ ਗਾਹਾਂ ਵੀ ਉਹ ਤਾਂ ਲਾਇਆ ਹੋਇਆ ਵੀ ਆਏਂ ਆ ਜਦੋਂ ਕੋਈ ਮੱਝ ਮੁੱਝ ਸੂੰਦੀ ਹੈ ਜਾਂ ਵੈਸੇ ਵੀ ਆਪਣੇ ਹੱਡਾ ਰੋੜੀ ਵਾਲੇ ਕੁੱਤੇ ਕਈ ਵਾਰ ਪਿੰਡਾਂ 'ਚ ਫਿਰੀ ਜਾਂਦੇ ਹੁੰਦੇ ਨੇ, ਬਈ ਫੇਰ ਕੋਈ ਵੀ ਕੁੱਤਾ ਬਿੱਲਾ ਅੰਦਰ ਆ ਨਾ ਸਕੇ, ਹੈ ਨਾ। ਉੱਪਰ ਆ ਕਰਿਆ ਹੋਇਆ ਤੇ ਬਹੁਤ ਵਧੀਆ ਸਿਸਟਮ ਕਰਿਆ ਹੋਇਆ ਜੀ ਸਰਦਾਰ ਜੀ ਨੇ। ਜਿੰਨਾ ਕੁ ਵੀ ਛੋਟਾ ਜਿਹਾ ਸਿਸਟਮ ਹੈ ਸਾਡਾ ਪਸ਼ੂਆਂ ਦਾ, ਵਧੀਆ ਕਰਿਆ ਹੋਇਆ। ਬੀਬੀ ਦੇ ਕਹਾਣੇ ਅਰਤਲਾ ਜਿਹਾ ਰਹਿੰਦਾ, ਆਪਾਂ ਨੂੰ ਡਰ ਨਹੀਂ ਰਹਿੰਦਾ, ਕਿਉਂਕਿ ਹੁਣ ਉੱਧਰ ਬੈਠ ਕੇ ਪਤਾ ਨਹੀਂ ਲੱਗਦਾ ਵੀ ਪਿੱਛੇ ਕੋਈ ਕੁੱਤਾ ਕੱਤਾ ਨਾ ਆ ਜਾਵੇ। ਆਪਾਂ ਕੈਮਰੇ ਵੀ ਹਰਦਮ ਕੈਮਰਿਆਂ 'ਤੇ ਤਾਂ ਬੈਠ ਨਹੀਂ ਸਕਦੇ, ਹੈ ਨਾ। ਬਾਅਦ ਚੋਂ ਕੰਮ ਹੋਏ ਤੋਂ ਆਪਾਂ ਕੈਮਰਾ ਦੇਖਿਆ ਤਾਂ ਕੀ ਦੇਖਿਆ। ਬਾਕੀ ਸਾਡੇ ਕੈਮਰੇ ਵੀ ਲੱਗੇ ਹੋਏ ਆ ਇੱਧਰ, ਕੈਮਰੇ ਸਾਡੇ ਦੋ ਲਾਏ ਹੋਏ ਆ ਇੱਥੇ ਪਸ਼ੂਆਂ ਵਾਲੇ 'ਚ, ਸਾਰੇ ਐਂਗਲ ਕੈਮਰੇ ਦੇ ਅੰਡਰ ਨੇ। ਪਰ ਫਿਰ ਵੀ ਹੁਣ ਕੁੱਤੇ ਬਿੱਲਿਆਂ ਨੂੰ ਤਾਂ ਆਪਾਂ ਕੈਮਰਿਆਂ 'ਚ ਦੇਖਣ ਤੇ ਰਹੇ ਬਾਅਦ ਚੋਂ। ਪਸ਼ੂਆਂ ਦਾ ਉਨਾ ਕੁ ਰੱਖਿਆ ਹੋਇਆ ਜਿੰਨਾ ਕੁ ਪਰਿਵਾਰ ਦੇ ਹਿਸਾਬ ਨਾਲ, ਵੀ ਬਾਹਲਾ ਊਈਂ ਓਵਰ ਜਿਹਾ ਉਹ ਕਰੀ ਜਾਈਏ।
ਦਿਨ ਚ ਤੈਨੂੰ ਪਤਾ ਹੀ ਆ, ਜਾਂ ਸ਼ਾਮੀ ਜਦ ਐਂ ਹੁੰਦਾ ਇਹਨਾਂ ਨੂੰ ਵੀ ਆ ਗਏ।
ਉਹ ਤਾਂ ਹੈ। ਹੋਰ ਤਾਂ ਹੋਰ ਪਸ਼ੂਆਂ ਤੋਂ ਵੀ ਡਰ ਲੱਗਦਾ ਭਾਈ। ਹਾਂ, ਇਨਸਾਨਾਂ ਤੋਂ ਤਾਂ ਲੱਗਣਾ ਹੀ ਆ। ਮੈਂ ਤਾਂ ਚਾਹ ਬਣਾਉਣ ਲੱਗੀ ਆ, ਤੁਸੀਂ ਆਪਣੀ ਲੇਲੈਂਡ ਚੱਕ ਲਈ।
ਯਾਰ ਪੀ ਲੈਂਦੇ ਚਾਹ ਨੂੰ, ਕਿਆ ਜਵਾਬ ਆਪਣਾ।
ਬੈਠੋ ਫਿਰ, ਫਿਰ ਕੱਖ ਵੱਢ ਲਿਆਇਓ, ਬੈਠੋ, ਚਾਹ ਪੀਂਦੇ ਆ। ਦੇਖ ਲਓ ਸਰਦਾਰ ਜੀ। ਹੁਣ ਮੈਂ ਕਹਿੰਦੀ ਹੁੰਦੀ ਆ ਨਾ
ਅੱਧਾ ਕੁ ਕਿੱਲੋ ਤਾਂ ਹੋ ਗਈ ਹੁਣ ਤਿਆਰ।
ਬਈ ਭੈਣਾਂ ਨੂੰ ਮੈਂ ਐਦਾਂ ਦੇ ਬਲੌਗਾਂ 'ਚ ਵੀ ਜਾਣਕਾਰੀ ਹੀ ਦਊਂਗੀ, ਠੀਕ ਹੈ। ਬਾਕੀ ਹੋਣਗੇ ਮੇਰੇ ਹਾਸੇ ਠੱਠੇ, ਠੀਕ ਹੈ ਜੀ। ਨੰਬਰ 2 ਤੇ।
ਅੱਧਾ ਕਿੱਲੋ ਤਾਂ ਹੈਗੀ ਆ ਇਹ।
ਹਾਂਜੀ, ਹੁਣ ਤੁਸੀਂ ਮੇਰੀ ਗੱਲ ਸੁਣੋ, ਮੈਂ ਭੈਣਾਂ ਨੂੰ ਕਹਿੰਦੀ ਆ, ਭੈਣੋ, ਆਪਾਂ ਵੀਰਾਂ ਨੂੰ ਕਈ ਵਾਰ ਕਹਿ ਦਿੰਦੇ ਆ ਨਾ, ਆਪਣੇ ਘਰਦਿਆਂ ਨੂੰ, ਬਈ ਸਾਨੂੰ ਮੇਥੀ ਲਿਆ ਦਿਓ।
ਮੇਥੀ ਆ।
ਜਿਹੜੀ ਮੇਥੀ ਦੀ ਡੱਬੀ ਆਪਾਂ ਨੂੰ ਲਿਆ ਕੇ ਦਿੰਦੇ ਨੇ ਇਹ ਪਰਚੂਨ ਤੋਂ, ਪਰਚੂਨ ਵਾਲੀ ਦੁਕਾਨ ਤੋਂ, ਉਹਦੇ ਵਿੱਚ ਇੰਨੀ ਕੁ ਮੇਥੀ ਪਾਈ ਹੋਈ ਹੁੰਦੀ ਹੈ।
ਇੰਨੀ ਕੁ ਵੀ ਨਹੀਂ ਹੁੰਦੀ, 10।
ਇੰਨੀ ਕੁ ਹੁੰਦੀ ਹੈ, ਪੱਤੇ ਪੁੱਤੇ ਜਿਹੇ ਹੀ ਹੁੰਦੇ ਨੇ। ਹੁਣ ਇਹ ਬਿਲਕੁਲ, ਹੁਣ ਮੈਂ ਇਹਨੂੰ ਚੰਗੀ ਤਰ੍ਹਾਂ ਹੱਥਾਂ ਨਾਲ ਮਸਲ ਦੇਣਾ ਦੂਜੀ ਬੜੀ ਪਰਾਤ 'ਚ ਪਾ ਕੇ। ਉਦੋਂ ਬਾਅਦ ਮੈਂ ਮੋਟੀ ਝਰਨੀ ਰਾਹੀਂ ਇਹ ਛਾਣ ਲੈਣੀ ਹੈ।
ਇਹ ਬਿਲਕੁਲ ਨੈਚੁਰਲ ਕੱਲੀ ਮੇਥੀ ਨਿਕਲ ਆਉਣੀ ਆ, ਡੱਕੇ ਪੱਤੇ ਸਾਰੇ ਸਾਈਡ ਤੇ ਆ ਜਾਣੇ ਆ।
ਡੱਕੇ ਡੱਕੇ ਨਿਕਲ ਜਾਣੇ, ਪੱਤੇ ਅਸੀਂ ਫੇਰ।
ਹੁਣ ਇਹ ਤੁਸੀਂ ਦੇਖ ਲਓ ਵੀ ਅੱਧਾ ਕਿਲੋ ਮੇਥੀ ਇਹ ਪਹਿਲਾਂ ਮੈਂ ਦੋ ਵਾਢਾਂ ਸੁਕਾ ਚੁੱਕੀ ਹਾਂ, ਉਹਨਾਂ ਥੋੜ੍ਹੀਆਂ ਥੋੜ੍ਹੀਆਂ ਸੁਕਾਈਆਂ ਕਿਉਂਕਿ ਸਾਗ ਕਈ ਵਾਰ ਬਣਾ ਲਿਆ। ਪਰ ਜਿਹੜੀ ਇਹ ਮੇਥੀ ਆ, ਹੁਣ ਤੁਸੀਂ ਅੱਧਾ ਕਿਲੋ ਦਾ ਹਿਸਾਬ ਲਾ ਲਓ ਵੀ ਕਿੰਨੇ ਦੀ ਹੈ। ਆਈ ਮੈਂ ਇੱਕ ਮਿੰਟ ਦੁੱਧ ਦੇਖ ਆਵਾਂ ਜੀ। ਮੈਂ ਕਿੰਨੇ ਦੀ ਹੋਊਗੀ ਇਹ?
ਇਹ ਤਾਂ ਖਾਸੀ ਮਹਿੰਗੀ ਆ, ਇਹ ਤਾਂ ਬਹੁਤ ਮਹਿੰਗੀ ਆ।
ਤੁਸੀਂ ਲਿਆਉਂਦੇ ਰਹਿਣੇ, ਮੈਂ ਕਹਿੰਦੀ 30-35 ਰੁਪਏ ਦੀ ਡੱਬੀ ਆਉਂਦੀ ਹੈ, ਹੈ ਨਾ, ਜਿਹਦੇ ਵਿੱਚ ਇੰਨੀ ਕੁ।
20 ਕੁ ਰੁਪਏ ਦੀ ਵੀ ਲਾਈਏ ਜੇ ਪਿੱਛੋਂ ਦੁਕਾਨ ਤੋਂ ਪੈਂਦੀ ਹੈ ਤਾਂ ਘੱਟੋ ਘੱਟ ਵੀ ਇਹ 1000 ਰੁਪਏ ਤੇ ਉੱਪਰ ਦੀ ਹੈ।
ਹਾਂ, ਨਹੀਂ ਆਪਾਂ ਨੂੰ ਕਿੰਨੇ ਦੀ ਆਉਂਦੀ ਹੈ? 1000 ਰੁਪਏ ਤੋਂ ਉੱਪਰ ਦੀ ਆ, ਠੀਕ ਹੈ। ਘੱਟੋ ਘੱਟ ਮੈਂ 1,500-2 ਹਜ਼ਾਰ ਦੀ ਮੇਥੀ ਮੇਥੀ ਸੁਕਾ ਚੁੱਕੀ ਹਾਂ।
ਦੇਖ ਲੈ ਕਹਿ ਕੇ ਵੀ ਐਂ ਕਰਿਓ, ਲਿਆ ਦਿਓ ਜੀ ਡੱਬੀ, ਤੁਹਾਡਾ ਦੂਈ ਡੱਬੀ ਵਾਰ ਦਾ ਰੌਲਾ ਪੈ ਜਾਊ।
ਹੁਣ ਜਿਹੜਾ ਸਿਆਲ ਹੈ, ਨਹੀਂ ਨਹੀਂ ਸਰਦਾਰ ਜੀ, ਜਿਹੜਾ ਸਿਆਲ ਹੈ, ਸਿਆਲ 'ਚ ਤਾਂ ਆਪਾਂ ਤਾਜ਼ੇ ਵੀ ਮੇਥੀ ਧਨੀਆ ਕੁਛ ਵੀ ਵੱਢ ਕੇ ਮੇਥੇ ਵਗੈਰਾ ਪਾ ਸਕਦੇ ਹਾਂ ਦਾਲ ਸਬਜ਼ੀ 'ਚ।
ਇਹ ਸਾਲ ਦਾ ਕੋਟਾ ਹੈ।
ਇਹ ਗਰਮੀ ਖਾਤਰ ਮੈਂ ਕੋਟਾ ਤਿਆਰ ਕਰਕੇ ਰੱਖਣਾ। ਗਰਮੀ 'ਚ ਆਪਣੇ ਕੋਲ ਕਈ ਵਾਰ ਧਨੀਆ ਨਹੀਂ ਹੁੰਦਾ, ਕਈ ਵਾਰ ਧਨੀਆ ਮਹਿੰਗਾ ਹੁੰਦਾ, ਕਈ ਵਾਰ ਆਪਾਂ ਘੋਲ ਕਰ ਜਾਂਦੇ ਹਾਂ, ਜੇ ਹੈ ਜੀ ਵੋ ਹੈ ਜੀ, ਬਹੁਤ ਕੁਛ ਹੁੰਦਾ। ਇੱਕ ਚਮਚਾ ਪਾਓ, ਅੱਧਾ ਚਮਚਾ ਸਬਜ਼ੀ ਦਾ ਪਾਓ, ਸਬਜ਼ੀ ਦੇ ਉੱਪਰ ਜਿਹੜਾ ਨਾ ਉਹ ਬਣਦਾ ਇੱਕ ਸਬਜ਼ੀ ਦੀ ਦਿੱਖ ਬਣਦੀ ਹੈ, ਤਿਰਬਰਾ ਜਿਹਾ। ਜਿਹੜੀ ਨਾ ਇਹ ਸਬਜ਼ੀ ਦਾ ਉੱਪਰ ਤਿਰਬਰਾ ਜਿਹਾ ਹੁੰਦਾ, ਐਂ ਹੁੰਦਾ ਵੀ ਜਿਵੇਂ ਪੰਜ ਚਾਰ ਟਮਾਟਰ ਪਾਏ ਹੋਏ ਹੁੰਦੇ ਨੇ, ਲਾਲੀ ਜਿਹੀ ਫੜ ਜਾਂਦੀ ਹੈ ਸਬਜ਼ੀ, ਠੀਕ ਹੈ। ਬਹੁਤ ਸਬਜ਼ੀ ਦਾ ਟੇਸਟ ਬਦਲ ਜਾਂਦਾ, ਬਹੁਤ ਸਬਜ਼ੀ ਦੇਖਣ ਨੂੰ ਵਧੀਆ ਲੱਗਦੀ ਹੈ, ਬਹੁਤ ਵਧੀਆ ਸਬਜ਼ੀ 'ਚੋਂ ਖੁਸ਼ਬੂ ਆਉਂਦੀ ਹੈ। ਦਾਦੀਓ ਤੁਸੀਂ, ਮੈਂ ਤਾਂ ਤੁਹਾਨੂੰ ਕਹਿੰਦੀ ਹਾਂ ਵੀ ਦਾਦੀਓ ਇਹ ਦੋ ਤਿੰਨ ਵਾਢਾਂ ਵੀਰਾਂ ਤੋਂ ਜ਼ਿਆਦਾ ਬਜਾ ਲਿਆ ਕਰੋ, ਜਿਵੇਂ ਦੋ ਮਿੰਜਿਆਂ ਦੀ ਜਗ੍ਹਾ ਬਹੁਤ ਹੈ, ਦੋ ਤਿੰਨ ਵਾਢਾਂ ਸੁਕਾ ਲੀਆਂ ਆਪਣੀਆਂ।
ਗੁਣਾਂ ਦਾ ਅੰਤੇ ਕੋਈ ਨਹੀਂ ਇਹਦਾ।
ਹੁਣ ਮੈਂ ਦੇਖਦੀ ਹਾਂ ਧੁੱਪ ਆ ਗਈ ਮਰਦਾਰ ਜੀ, ਜਮਾਂ ਹੀ ਧੁੱਪ 'ਚ ਜਾਨ ਨਹੀਂ ਹੈਗੀ, ਠੀਕ ਹੈ। ਬਈ ਹੁਣ ਮੇਰੇ ਤੋਂ ਸ਼ਾਇਦ ਗਾਹਾਂ ਵਾਲੀ ਵਾਢ ਉਹ ਕਰ ਹੋਵੇ, ਉਹ ਮੈਂ ਪਾਉਂਗੀ ਤਾਜ਼ਾ, ਇਹਨੂੰ ਰੱਖੂੰ ਗਰਮੀ ਖਾਤਰ,
ਹੁਣ ਤਾਂ ਜਾ ਕੇ ਫਰਵਰੀ 'ਚ ਵੱਢ ਹੋਊ।
ਠੀਕ ਹੈ। ਅਜੇ ਇਹਦੇ ਵਿੱਚੋਂ ਵੀ ਸਰਦਾਰ ਜੀ ਆ ਜਾਣੀ, ਨਿਕਲ ਆਉਣੀ ਹੈ, ਹੈ ਨਾ ਇਹਦੇ।
ਇਹਦੇ 'ਚ ਹਲੇ ਬਹੁਤ ਆ।
ਹਾਂ, ਇਹਦੇ ਵਿੱਚ ਬਹੁਤ ਹੈ ਜੇ, ਇਹਨੂੰ ਵੀ ਮੈਂ 2-3 ਦਿਨ ਸੁਕਾਉਣੀ ਆ। ਦੇਖ ਮੈਂ ਤੁਹਾਨੂੰ ਫੇਰ ਕਹਿੰਦੀ ਆ ਵੀ ਮੈਂ ਇੱਦਾਂ ਦੇ ਬਲੌਗਾਂ 'ਚ ਵੀ ਜਾਣਕਾਰੀ ਉਹ ਦਿੰਦੀ ਰਹੂੰਗੀ, ਬਈ ਕਈ ਵਾਰ ਸਾਡੇ ਦਿਮਾਗ 'ਚ ਨਹੀਂ ਕੋਈ ਗੱਲ ਹੁੰਦੀ, ਫਿਰ ਸਾਨੂੰ ਦੱਸੀ ਹੋਈ ਦਿਮਾਗ 'ਚ ਗੱਲ ਪੈ ਜਾਂਦੀ ਹੈ, ਠੀਕ ਹੈ ਜੀ। ਆਪਾਂ ਘਰੇਲੂ ਔਰਤਾਂ, ਆਪਾਂ ਨੂੰ ਇਹੋ ਜਿਹੇ ਪਖੰਡਾਂ ਦੀ ਲੋੜ ਰਹਿੰਦੀ ਹੈ। ਤੁਹਾਡੇ ਬੀਬੀ ਦੇ ਕਾਣੇ ਟਟਵਾਇਰ ਕਰਨੇ ਪੈਂਦੇ ਨੇ। ਹਾਂਜੀ, ਚਾਹ ਬਣ ਗਈ, ਆ ਗਈ ਬਸ। ਆ ਮੈਂ ਲਾਉਣੇ ਆ ਮੂਲੀਆਂ ਵਾਲੇ ਪਰੌਂਠੇ ਅੱਜ। ਮੈਂ ਲੱਗੀ ਹਾਂ ਜੀ ਮੂਲੀਆਂ ਵਾਲੇ ਪਰੌਂਠੇ ਲਾਉਣ ਅੱਜ। ਖਾਓਗੇ ਮੂਲੀਆਂ ਵਾਲੇ ਪਰੌਂਠੇ?
ਇਹ ਹੁਣ ਬਣਦੇ ਭਾਈ, ਖਾਏਂਗੇ ਹੀ। ਚਲੋ ਮਿੱਤਰਾ, ਇਹ ਤਾਂ ਲੋਕ ਵਿਹਲੇ ਆ, ਚੁੱਪ ਕਰਕੇ ਜਾ ਕੇ ਆਪਣਾ ਕੱਖ ਵੱਢ ਕੇ ਲਿਆ।
ਅੱਛਾ, ਆਹ ਮੈਂ ਵਿਹਲੀ ਆ,
ਮੈਂ ਤਾਂ ਉਹ ਕਹਿਤਾ ਵੀ ਵਿਹਲੀ ਆ, ਉਹ ਤਾਂ ਮੈਨੂੰ ਵੀ ਪਤਾ ਵੀ ਤੂੰ ਕੰਮ ਲੱਗੀ ਹੋਈ ਆ।
ਚੱਲ ਮੈਂ ਆਪਣੇ ਜੋਗੇ ਦੋ ਲਾ ਲੈਣੇ।
ਕਹਿ ਵਾਹਿਗੁਰੂ, ਫਿਰ ਹੁਣ ਤਾਂ ਦੇਖਦਾ ਨਹੀਂ ਗੁਰਦੁਆਰੇ ਤੋਂ ਰੋਟੀ ਤੋਂ ਉੱਧਰ ਆ ਜਾ ਕੇ। ਸੰਧੂ ਸਾਹਿਬ ਨੂੰ ਪੁੱਛੋ, ਸੰਧੂ ਸਾਹਿਬ।
ਸੰਧੂ ਸਾਹਿਬ ਨੇ ਤਾਂ ਸਿੰਪਲ ਰੋਟੀ ਖਾਣੀ ਆ,
ਅੱਛਾ, ਮੂਲੀਆਂ ਵਾਲਾ ਪਰੌਂਠਾ ਨਹੀਂ ਖਾਣਾ?
ਹਾਂ, ਨਾ ਮੂਲੀਆਂ ਵਾਲਾ ਖਾਣਾ ਨਾ ਸਾਗ ਖਾਣਾ। ਮੂਲੀਆਂ ਦਾ ਹੋ ਗਿਆ ਕੱਦੂਕਸ। ਰੁੱਤ ਸਰੇ ਸਾਰਾ ਕੁਛ ਸੋਹਣਾ ਲੱਗਦਾ ਜੀ, ਹੈ ਨਾ। ਇਹਨਾਂ ਦਿਨਾਂ 'ਚ ਹੁੰਦਾ ਵੀ ਚੱਲ ਕਦੇ ਮੂਲੀਆਂ ਵਾਲੇ ਪਰੌਂਠੇ ਹੋਣ, ਕਦੇ ਆਲੂ ਵਾਲੇ ਪਰੌਂਠੇ ਹੋਣ ਅਤੇ ਕਦੇ ਮੇਥਿਆਂ ਵਾਲੀ ਰੋਟੀ ਹੋਵੇ।
ਗਰਮੀ 'ਚ ਤਾਂ ਕੁਛ ਨਹੀਂ ਖਾ ਹੁੰਦਾ, ਨਾ ਕੋਈ ਖੋਆ, ਨਾ ਪੰਜੀਰੀ, ਨਾ ਕੋਈ ਇੱਦਾਂ ਦੇ ਪਰੌਂਠੇ। ਮੇਥੀ ਦਾ ਤਾਂ ਵਾਕਿਆ ਜਿਹੜੀ ਮੈਂ ਤੁਹਾਨੂੰ ਮੇਥੀ ਦੀ ਗੱਲ ਕਰੀ ਹੈ ਨਾ, ਮੇਥੀ ਤਾਂ ਬਹੁਤ ਜ਼ਿਆਦਾ ਸਬਜ਼ੀਆਂ ਲਈ ਬਹੁਤ ਜ਼ਿਆਦਾ ਚੰਗੀ ਹੈ। ਬਹੁਤ ਭੈਣਾਂ ਦਾ ਰੂਟੀਨ ਆ ਜਿਹੜੀਆਂ ਸੁਕਾ ਕੇ ਰੱਖ ਲੈਂਦੀਆਂ ਨੇ। ਹੁਣ ਤਾਂ ਭੈਣਾਂ ਸਾਗ ਵੀ ਸੁਕਾ ਕੇ ਰੱਖ ਲੈਂਦੀਆਂ ਨੇ। ਮੈਂ ਵੈਸੇ ਸਾਗ ਨਹੀਂ ਕਦੇ ਸੁਕਾਇਆ, ਐਵੇਂ ਮੈਂ ਝੂਠ ਕਰਾਂ। ਮੈਂ ਮੇਥੇ ਅਤੇ ਮੇਥੀ ਇਹ ਦੋਨੋਂ ਮੈਂ ਸੁਕਾ ਕੇ ਰੱਖ ਲੈਂਦੀ ਹੁੰਦੀ ਹਾਂ। ਐਤਕੀ ਮੇਥੇ ਹੋਏ ਹੀ ਨਹੀਂ ਚੱਜ ਨਾਲ, ਜਦੋਂ ਬੀਜੇ ਸੀਗੇ ਤਾਂ ਮੀਂਹ ਪੈ ਗਿਆ। ਮੀਂਹ ਪੈਣ ਨਾਲ ਨਾ ਮੇਥੇ ਮਿੱਟੀ ਜਿਹੀ ਚੜ੍ਹ ਗਈ, ਥੋੜ੍ਹੇ ਹੀ ਨਿਕਲੇ ਨੇ। ਸਾਗ ਜੋਗਾ ਮਾੜਾ ਮੋਟਾ ਸਰ ਜਾਂਦਾ ਹੈ। ਮੇਥੀ ਜਦ ਤੋਂ ਆਪਾਂ ਬੀਜਦੇ ਹੁੰਦੇ ਹਾਂ, ਜਦ ਤੋਂ ਹੀ ਬਸ ਨਾਲ ਦੀ ਨਾਲ ਇਹ ਵਾਢਾਂ ਸੁਕਾਉਣ ਲੱਗ ਜਾਵੇ, ਕਿਉਂਕਿ ਹੁਣ ਆਹ ਜਿਹੜੀ ਜਨਵਰੀ ਵਾਲੀ ਧੁੱਪ ਆ, ਇਹਦੇ ਵਿੱਚ ਜਾਨ ਜਿਹੀ ਨਹੀਂ ਹੋਣੀ ਮੈਨੂੰ। ਕਿੱਥੇ ਤਾਂ ਮੈਂ ਜਿਹੜੀਆਂ ਪਹਿਲੀਆਂ ਦੋ ਤਿੰਨ ਵਾਢਾਂ ਸੁਕਾਈਆਂ, ਉਹ 2-3 ਦਿਨ 'ਚ ਹੀ ਐਨ ਬਰੰਜ ਹੋ ਗਈਆਂ। ਹੁਣ ਮੈਨੂੰ 7-8 ਦਿਨ ਹੋ ਗਏ, ਸ਼ਾਮ ਨੂੰ ਅੰਦਰ ਰੱਖ ਦਿੰਦੀ ਹਾਂ, ਸਵੇਰੀਓਂ ਫੇਰ ਸੁੱਕਣੇ ਪਾ ਦਿੰਦੀ ਹਾਂ ਮੇਥੀ ਨੂੰ। ਅਤੇ ਕਿਉਂਕਿ ਧੁੱਪ 'ਚ ਜਾਨ ਨਹੀਂ ਰਹਿੰਦੀ ਹੁਣ ਗਾਹਾਂ ਗਾਹਾਂ, ਦਸੰਬਰ ਮਹੀਨਾ ਆ ਗਿਆ ਜੀ, ਪਤਾ ਹੀ ਆ ਤੁਹਾਨੂੰ ਬਈ ਪਹਿਲਾਂ ਪਹਿਲਾਂ ਹੀ ਸੁਕਾ ਲਵੇ ਤਾਂ ਵਧੀਆ। ਵਿੱਚ ਵਿਚਾਲੇ ਵੀ ਧੁੱਪ ਲਵਾ ਲਿਆ ਕਰੋ ਇਹਨੂੰ, ਜਾਂ ਗਰਮੀ ਖਾਤਰ ਆਪਾਂ ਸਟੋਰ ਕਰਕੇ ਰੱਖਣੀ ਹੈ ਨਾ ਮੇਥੀ, ਫਿਰ ਵੀ ਉੱਦਾਂ ਧੁੱਪ ਲਵਾ ਲਈ। ਐਂ ਹੁੰਦਾ ਵੀ ਕੋਈ ਜੀ ਜੂ ਪੈਣ 'ਤੇ ਡਰ ਰਹਿੰਦਾ, ਹੋਰ ਤਾਂ ਕੁਛ ਨਹੀਂ। ਮੈਂ ਪਿਆਜ਼ ਨਹੀਂ ਪਾਏ ਇਹਦੇ ਵਿੱਚ, ਮੈਂ ਆਦਾ ਅਤੇ ਹਰੀ ਮਿਰਚ ਮੈਂ ਪਾਈ ਆ। ਪਿਆਜ਼ ਪਸੰਦ ਨਹੀਂ ਕਰਦੇ ਅਤੇ ਮੈਨੂੰ ਵਧੀਆ ਲੱਗਦੀ ਵੈਸੇ। ਆਲੂ ਵਾਲੀ ਰੋਟੀ 'ਚ ਪਿਆਜ਼ ਪਾ ਲੈਂਦੇ ਆ, ਫਿਰ ਬੜਾ ਕਚੌਰੀ ਕਚੌਰੀ ਵਾਲਾ ਟੇਸਟ ਹੋ ਜਾਂਦਾ ਜੀ। ਇਹ 'ਚ ਨਹੀਂ ਇਹਨਾਂ ਨੇ ਪਿਆਜ਼ ਪਾਉਣ ਦੇਣਾ। ਅਤੇ ਬਾਕੀ ਆਦਾ ਹੋ ਗਿਆ, ਮਿਰਚਾਂ ਹੋ ਗਈਆਂ ਅਤੇ ਨੂਣ ਹੋ ਗਿਆ। ਨੂਣ ਥੋੜ੍ਹਾ ਜਿਹਾ ਮੈਂ ਵਧੀਆ ਪਾ ਲੈਂਦੀ ਹਾਂ, ਚੁਰਚਰੀ ਜਿਹੀ ਰੋਟੀ ਸੋਹਣੀ ਲੱਗਦੀ ਆ। ਇਹ ਮੇਰਾ ਬਹੁਤ ਚੀਜ਼ਾਂ ਪਵਾ ਕੇ ਮਸਾਲਾ ਤਿਆਰ ਕਰਾਇਆ ਹੋਇਆ ਜੀ ਸਪੈਸ਼ਲੀ। ਇਹ ਹੋ ਗਿਆ ਜੀਰਾ, ਅਤੇ ਇਹ ਹੋ ਗਈ ਮੇਰੀ ਪੀਸੀ ਹੋਈ ਮੇਥੀ। ਹੁਣ ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਰਲਾ ਲੈਣਾ। ਬੜਾ ਚੁਰਚਰਾ ਜਿਹਾ ਪ੍ਰਸ਼ਾਦਾ ਬਣਦਾ। ਆਏ ਨੰਗੇ ਪੈਰੀਂ ਕਾਹਤੇ?
ਮੈਂ ਗਿੱਲੇ ਤੇ ਚੱਪਲਾਂ ਗਿੱਲੀਆਂ ਨੇ, ਬਾਹਰ ਖੋਲਿਆ ਜੇ ਪਾ ਕੇ ਆ ਜਾਂਦਾ ਅੰਦਰ, ਫਿਰ ਕਹਿਣਾ ਤਾਂ ਆ ਗਿਆ ਪੈਰੀ ਮਿੱਟੀ ਲੈ ਕੇ ਅੰਦਰ ਆ ਗਿਆ।
ਚੱਲ ਜਾਣੀ ਮੈਨੂੰ ਦੋਸ਼ ਦੇਣਾ ਹੁੰਦਾ, ਕੋਈ ਗੱਲ ਨਹੀਂ, ਅਸੀਂ ਤਾਂ ਹੈ ਹੀ ਇੰਨੇ ਜੋਗੀਆਂ ਹਨਾ। ਮਾੜੀ ਜਿਹੀ ਗੱਲ ਕਹਿ ਦੋ, ਹਾਏ, ਹੁਣ ਫਿਰ ਹੁਣ ਸਾਫ਼ ਤਾਂ ਸਾਰਿਆਂ ਦੇ ਰੱਖੇ ਤੇ ਰਹਿੰਦਾ। ਹੁਣ ਇਹ ਥੋੜ੍ਹੀ ਆ ਵੀ ਇੱਕ ਜਣਾ ਪੋਚੇ ਲਾਈ ਜਾਵੇ, ਦੂਆ ਜਣਾ ਮਿੱਟੀ ਵਾਲੇ ਪੈਰ ਲੈ ਕੇ, ਚੱਪਲਾਂ ਲੈ ਕੇ ਅੰਦਰ ਵੜੀ ਜਾਵੇ। ਜਦੋਂ ਸੁਣਾ ਦਿੰਦੇ ਨੇ। ਭੈਣੋ, ਦੱਸਿਓ, ਤੁਹਾਡੇ ਨਾਲ ਵੀ ਆਹੀ ਕੁਛ ਹੁੰਦਾ? ਇਹ ਗੱਲੋਂ ਬਹੁਤ ਤੰਗ ਰਹਿੰਦੇ ਆ ਇਹ ਤੀਵੀਆਂ ਤੇ। ਹਾਂ। ਆਹੋ, ਕਾਹਨੂੰ, ਇਹ ਆਲੂਆਂ ਵਾਂਗੂ ਟਰਾਈ ਮਾਰੀ ਤੀ, ਮਹਾਂ ਜੇ ਖਬਰਾਂ ਸਿੰਗਲੇ ਹੋ ਜਵੇ। ਦੇਖੋ ਜੀ, ਵਧੀਆ ਬਣ ਗਿਆ ਪਰੌਂਠਾ। ਪ੍ਰਸ਼ਾਦਾ ਛਕੋ। ਮੈਂ ਦਹੀਂ ਖਾਣਾ ਥੋੜ੍ਹਾ, ਦੋ ਚਾਰ ਚਮਚੇ ਲਿਆਈ ਆਂ ਪਾ ਕੇ। ਤੇ ਤੁਹਾਡਾ। ਚਲੋ ਜੀ, ਠੀਕ ਆ ਜੀ, ਹੁਣ ਅਸੀਂ ਛਕੀਏ ਪ੍ਰਸ਼ਾਦਾ। ਸਵੇਰ ਦੀ ਫਿਰਦੀ ਆ, 3 ਵਜੇ ਦੀ ਭੱਜੀ ਨੱਠੀ। ਮਹਾਰਾਜ ਐਦਾਂ ਦੀ ਰੋਟੀ ਸਭ ਨੂੰ ਬਖਸ਼ੇ, ਇੱਜ਼ਤ ਦੀ, ਇਮਾਨਦਾਰੀ ਦੀ। ਠੀਕ ਹੈ ਜੀ। ਤੇ ਮੈਨੂੰ ਜ਼ਰੂਰ ਦੱਸਿਓ, ਮੈਨੂੰ ਤੁਹਾਡੇ ਹੌਸਲੇ ਦੀ ਬਹੁਤ ਲੋੜ ਆ ਵੀ ਮੇਰੇ ਡੇਲੀ ਵਲੌਗ ਜਿਹੜੇ ਮੈਂ ਪਾਉਣ ਲੱਗੀ ਆ ਘਰ ਦੇ ਕੰਮਾਂ ਕਾਜਾਂ ਦੇ, ਤੁਹਾਨੂੰ ਕਿੱਦਾਂ ਦੇ ਲੱਗਦੇ ਆ। ਫਿਰ ਵੀ ਬੋਲਦਿਆਂ ਕੋਲੋਂ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ ਜੀ। ਸਤਿ ਸ਼੍ਰੀ ਅਕਾਲ ਜੀ।